ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਝੋਟੀ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਜੋਬਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਨੇ ਇਹਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਮੇਰਾ ਵੀਰ ਜੀ ਜੋਬਨ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 81950-20851।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਝੋਟੀ ਵੀਰ ਜੀ ਪਹਿਲਾ ਸੂਆ, ਅੱਜ ਰਾਤ ਕੱਟੀ ਸੂਈ ਆ, ਮੂੰਹ ਦੀ ਦੋ ਦੰਦ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਦੋ ਦੰਦ ਜੇ।
ਤੇ ਠੰਡੀ ਧੀਰੀ ਇੰਨੀ ਜਿੱਦਾਂ ਤੀਜੇ ਸੂਏ ਵਾਲੀ ਮੈਂਹ ਨਹੀਂ ਹੁੰਦੀ, ਭਾਵੇਂ ਕੋਈ ਨਿਆਣਾ ਬਹਿ ਕੇ ਚੋ ਲੇ ਇਹਨੂੰ। ਲੱਤ ਪੁੱਟਣ ਵਾਲੀ ਚੀਜ਼ ਹੀ ਉਹੋ ਜਿਹੀ ਲਿਆਉਣੀ ਹੈ।
ਠੀਕ ਹੈ, ਠੀਕ ਹੈ ਜੀ।
ਪਰਸੋਂ ਵੀ ਪਾਈ ਸੀ ਨਾ, ਉਹ ਵੀ ਇਦਾਂ ਹੀ ਵੀ ਕੋਈ ਨਿਆਣਾ ਚੋ ਲੇ, ਇਹਨੂੰ ਵੀ ਕੋਈ ਭਾਵੇਂ ਨਿਆਣਾ ਜਾ ਸਿੱਖ ਲੇ।
ਹਾਂਜੀ, ਠੀਕ ਹੈ, ਠੀਕ ਹੈ। ਤੇ ਕੀ ਜਵਾਕ ਕੀ ਹੈਗਾ ਪਿੱਛੇ?
ਹਾਂਜੀ। ਜਵਾਕ ਮਗਰ ਕੱਟੀ ਮੇਰੇ ਖਿਆਲ ਕੱਟਾ ਜੀ।
ਕੱਟਾ। ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਤੇ ਪਹਿਲਾ ਹੀ ਸੂਆ ਸੂਈ ਆ ਤੇ ਆਪ ਵੀ ਅਜੇ ਮੂੰਹੋਂ ਦੋ ਦੰਦ ਆ।
ਹਾਂਜੀ ਹਾਂਜੀ। ਪਹਿਲਾ ਸੂਆ। ਹਾਂਜੀ, ਦੋ ਦੰਦ ਥਣ ਲੇਵਾ ਤੇ ਲੱਖ ਵਾਲੀ ਮੈਂਹ ਦਾ ਨਹੀਂ ਹੁੰਦਾ ਜਿਹੋ ਜਿਹੇ ਰੰਗ ਭਾਗ ਲੱਗੇ ਕੱਟੀ ਨੂੰ।
ਤੇ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਲਓ ਬਾਈ ਜੀ, ਕਰੋ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਪਈ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਆ। ਤੇ ਥਣ ਥੁਣ ਵੀ ਬਹੁਤ ਚੰਗਾ ਕੱਢਿਆ ਪਹਿਲਾਂ ਨੇ। ਤੇ ਕਿੰਨਾ ਕੁ ਬਾਈ ਚਵਾਈ ਜਾਊਗੀ ਦੁੱਧ ਇਹ?
ਕੱਟੀ ਰਮਾਨ ਨਾਲ ਪਹਿਲਣੀ, ਜੇ ਕਿਸੇ ਦੀ ਸੇਵਾ ਹੋਏ ਤੇ ਘੱਟੋ ਘੱਟ ਵੀ ਤੇ 12 ਕਿਲੋ ਦੁੱਧ ਦੇ ਦੂ, ਬਾਕੀ ਨਾਰਮਲ ਸੇਵਾ ਤੇ ਵੀ ਕੱਟੀ 10 ਕਿਲੋ, ਕਿਉਂਕਿ ਇੱਧਰ ਦੀ ਮੈਂਹ ਦੀ ਨਹੀਂ, ਉੱਧਰ ਦੀ ਮੈਂਹ ਦੀ ਕੱਟੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ, ਜੈਡ ਬਲੈਕ ਆ ਗਈ ਆ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਜੋੜ ਕੋਲੀ ਕੱਟੀ
ਲਓ ਜੀ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਚੰਗੀ ਆ ਤੇ ਥਣ ਭਾਂਡਾ ਵੀ ਚੰਗਾ ਲੱਗਾ ਵਾ।
ਥਣ ਲੇਵਾ ਵੇਖੋ ਕੱਟੀ ਦਾ, ਇੱਧਰ ਤੋਂ ਚੜਾਈ ਆ
ਤੇ ਹਵਾਨੇ ਤੇ ਮੇਰੇ ਹਿਸਾਬ ਨਾਲ ਡੱਬ ਆ ਗਏ, ਉਹ ਤੁਹਾਨੂੰ ਦਿਖਾਉਂਦੇ ਲਾਗੇ ਨੂੰ ਹਨਾ।
ਐ ਨੂੰ ਚੜਾਈ ਆ ਨੂੰ ਲਿਆ।
ਲਓ ਜੀ, ਕਰੋ ਚੈੱਕ, ਹਵਾਨੇ ਤੇ ਡੱਬ ਡੁੱਬ ਆ ਗਏ।
ਲੈ ਜਾ ਤਾਂ ਨੂੰ ਲੈ ਜਾ।
ਵੈਸੇ ਤਾਂ ਨੀਲੀ ਦੇ ਵਿੱਚ ਮੇਰੇ ਹਿਸਾਬ ਨਾਲ ਆਊਗੀ ਇਹ ਵੈਸੇ ਹੀ ਉਸ ਤਰ੍ਹਾਂ ਹੀ।
ਹੂੰ, ਹੈਗੀ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਬਾਕੀ ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ ਤੇ ਥਣ ਥੁਣ ਵੀ ਐਨ ਨੋਕ ਵਾਲਾ ਕੱਢਿਆ ਵਾ।
ਸੰਭਾਲ।
ਤੇ 12 ਲੀਟਰ ਬਾਈ ਕਹਿੰਦਾ ਆ ਕੇ ਦੁੱਧ ਚਵਾਈ ਜਾਊਗੀ। ਕਰੋ ਜੀ ਚੈੱਕ। ਲਓ ਬਾਈ, ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਵਾ।
ਉਧਰੋਂ ਪੁੱਤ ਹੋਈ ਉਹ ਬੱਚਾ
ਇੱਧਰਲੀ ਸਾਈਡ ਤੋਂ ਦਿਖਾ ਦਿਓ ਥਣ ਥੁਣ।
ਥਣ ਤੇ ਬਹੁਤ ਵਧੀਆ ਕਰਦੀ ਤੇ ਬੱਚਾ ਲਾ ਕੇ ਉਹਨੇ ਭਾਜੀ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵਾ ਤੇ ਵਿਖਾਓ, ਕੋਈ ਗੱਲ ਨਹੀਂ।
ਬਾਕੀ ਆ ਵੇਖੋ ਕੱਟੀ ਸੀਲੀ ਗਾਂ ਹੀ ਇੱਕ ਉਹ ਤਾਂ ਡਰੀ ਜਾਂਦੀ ਕੈਮਰੇ ਤੋਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬੱਚਾ ਲਾ ਕੇ ਵਿਖਾ ਦਈਏ।
ਲਾ ਦੋ, ਲਾ ਦੋ, ਕੋਈ ਨੀ।
ਵਿਖਾ ਦਿਓ, ਕੋਈ ਗੱਲ ਨਹੀਂ। ਲਓ ਬਾਈ ਜੀ, ਕਰੋ ਚੈੱਕ, ਮੇਲ ਕਾਫ ਆ ਗਿਆ ਤੇ ਮੇਲ ਕਾਫ ਵੀ ਚੰਗੇ ਸੀਮਨ ਦਾ ਲੱਗਦਾ ਵਾ, ਜੈਡ ਬਲੈਕ ਵਿੱਚ ਆ ਗਿਆ ਵੀ।
ਵੇਖ ਲਓ ਭਾਜੀ, ਲੱਤ ਨਹੀਂ ਪੁੱਟਦੀ ਕੱਟੀ ਕਿਤੇ, ਜਿੱਥੇ ਰੱਖਤਾ ਨਾ ਪੈਰ ਉੱਥੇ।
ਠੀਕ ਹੈ, ਠੀਕ ਹੈ ਜੀ।
ਉਦਾਂ ਕੈਮਰੇ ਤੋਂ ਡਰਦੀ ਮਾੜੀ ਮੋਟੀ।
ਹਾਂਜੀ ਹਾਂਜੀ। ਲਓ ਬਾਈ ਜੀ, ਐਨ ਗਲ ਜੇ ਪੈ ਗਈ ਯਾਰ, ਬਿਲਕੁਲ ਸੀਲ ਆ।
ਜਿੰਨੇ ਘਰ ਰੱਖਣੀ ਆ ਉਹ ਭਾਵੇਂ 400 ਵਿੱਚ ਚੋ ਕੇ ਦੇ ਕੱਟੀ ਨੂੰ।
ਠੀਕ ਹੈ, ਠੀਕ ਹੈ। ਤੇ ਚਵਾਈ ਚ ਵੀ ਐਨ ਪੋਲੀ ਫਿਰ।
ਮੈਂ ਕਹਿੰਦਾ ਤਾਂ ਵੇਖੋ ਤੁਸੀਂ ਕਿੱਦਾਂ ਆਉਂਦੀ ਕਿਤੇ। ਵੇਖੋ ਭਾਜੀ, ਹੁਣ ਥਣ ਬਣਾਇਆ ਕੱਟੀ ਨੇ। ਬੰਨੀ ਇਹ ਜੋਬਨ ਅੱਛਾ ਬੰਨੀ।
ਠੀਕ ਆ, ਬੰਦ ਹੋ ਅੱਗੇ ਬੰਦ।
ਹੁਣ ਥਣ ਵਿਖਾਓ ਕੱਟੀ ਨੂੰ।
ਲਓ ਬਾਈ, ਕਰੋ ਚੈੱਕ ਲਾਗੇ ਤੋਂ ਥਣ ਥੁਣ ਬਹੁਤ ਹੀ ਜ਼ਿਆਦਾ ਚੰਗਾ ਪਸਮਾਨ ਨਾਲ ਕੱਢਿਆ ਹੋਇਆ ਐ, ਕੱਲਾ
ਇੱਕ ਮਿੰਟ।
ਧਾਰਾਂ ਮਾਰ ਕੇ ਵਿਖਾ ਦਈਏ।
ਕੱਲਾ ਥਣ ਕੱਢਦਾ ਵਾ।
ਮਾਰ ਦੋ, ਮਾਰ ਦੋ।
ਲਓ ਬਾਈ ਜੀ, ਬਿਲਕੁਲ ਗੋਲ ਧਾਰਾਂ ਤੇ ਪੋਲੀ ਚਵਾਈ ਆ। ਠੀਕ ਹੈ, ਠੀਕ ਹੈ ਜੀ।
ਭਾਜੀ ਖਾਨਦਾਨੀ ਦਾਦੀ ਵੇਖ ਲਓ, ਕੱਟੀ ਨੂੰ ਲੱਤ ਨਹੀਂ ਪੁੱਟੀ।
ਠੀਕ ਹੈ, ਠੀਕ ਹੈ ਜੀ।
ਹੁਣ ਵਿਖਾਓ ਥਣ ਕੱਟੀ ਦਾ।
ਲਓ ਬਾਈ ਜੀ, ਮਗਰਲੀ ਸਾਈਡ ਤੋਂ ਵੀ ਇੱਕ ਵਾਰ ਚੈੱਕ ਕਰਾਉਂਦੇ ਆ।
ਹੁਣ ਜੋਬਨ ਖੋਲ ਕੇ ਵਿਖਾ ਕੱਟੀ। ਇੱਧਰ ਨੂੰ ਤੋਰਦੇ ਛ। ਹੁਣ ਵਿਖਾਓ ਥਣ। ਆ ਜਾ ਪੁੱਤ, ਆ ਜਾ।
ਲਓ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ। ਐ ਉਨੀ ਅੱਗੇ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ। ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਵੀਰ ਜੀ, ਕੱਟੀ ਦੇ ਜਿੱਦਾਂ ਦੀ ਮੁੱਲ ਭਾਵੇਂ 1.25 ਲੱਖ ਕਰ ਲਈਏ ਕੱਟੀ ਦਾ।
ਹਾਂਜੀ,
ਹਾਂਜੀ, ਮੁੱਲ ਇਹਦਾ ਕੱਟੀ ਦਾ ਭਾਵੇਂ ਲੱਖ ਕਰਾ ਲਓ, ਭਾਵੇਂ 95 90 ਹਜ਼ਾਰ ਦੀ ਦੇ ਦਈਏ।
ਕਰ ਦੋ ਮਾਨਤਾਨ, ਜਾਇਜ਼ ਜੀ ਜਾਣ ਦੀ ਹੈ ਮਦਨ।
87,000 ਦੀ ਕੱਟੀ ਦੇ ਦਾਂਗੇ।
87 ਦੀ।
ਹਾਂਜੀ, ਜੇ ਕੋਈ ਦੂਰੋਂ ਆਏਗਾ ਨਾ, ਹੋਰ ਮਾਣ ਤਾਣ ਕਰ ਦਾਂਗੇ। ਘਰ ਰੱਖਣ ਵਾਲਾ ਵੀਰ ਹੋਏਗਾ ਤਾਂ ਹੋਰ ਮਾਣ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 87,000 ਬਾਈ ਕਹਿੰਦਾ ਕਿ ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਹਾਂ,
ਕਰੋ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ।
ਲੇਵਾ ਵਿਖਾਓ ਕੱਟੀ ਦਾ।
ਕਰੋ ਜੀ ਚੈੱਕ ਫੇਸ ਕੁਆਲਿਟੀ ਵੀ।
ਬਾਕੀ ਦਿੰਦਾ ਨਹੀਂ ਕੋਈ ਇੰਨੇ ਦੀਆਂ ਤੋਕੜਾਂ ਵੇਚਣ ਦੇ ਬੱਚੇ ਉੱਚੇ ਵਾਲੀਆਂ 70 70 80 80 ਹਜ਼ਾਰ ਦੀਆਂ ਵਿਕਣ ਹੀ ਡਈਆਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਕਰਤਾ ਬਾਈ ਨੇ ਤੇ 87,000 ਚ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਹੋਰ ਕਰ ਦਾਂਗੇ।
2 ਲੱਖ ਵਾਲੀ ਕੱਟੀ ਨੂੰ ਨਹੀਂ ਲੇਵਾ ਲੱਗਦਾ। ਹਾਂਜੀ,
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਤੁਸੀਂ ਛੋੜ।